ਸਭ ਤੋਂ ਪਹਿਲਾਂ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਦੀਵੇ। ਕਿੰਨੇ ਸੋਹਣੇ ਜਗਦੇ ਦੀਵੇ।
ਕਿੰਨੇ ਸੋਹਣੇ ਲੱਗਦੇ ਦੀਵੇ।
ਦੀਵੇ ਨੂੰ ਘੁਮਿਆਰ ਬਣਾਵੇ।
ਦੀਵਾ ਫਿਰ ਜੱਗ ਰੁਸ਼ਨਾਵੇ।
ਦੀਵਾ ਹਨੇਰਾ ਦੂਰ ਭਜਾਵੇ।
ਜਗਦਾ ਦੀਵਾ ਮਨ ਨੂੰ ਭਾਵੇ।
ਚਾਨਣ ਨਾਲ ਹੀ ਜੱਗ ਮੁਸਕਾਏ।
ਦੀਵਿਆਂ ਦਾ ਤਿਉਹਾਰ ਦੀਵਾਲੀ।
ਖੁਸ਼ੀਆਂ ਦਾ ਤਿਉਹਾਰ ਦੀਵਾਲੀ।
ਲਕਸ਼ਮੀ ਦਾ ਤਿਉਹਾਰ ਦੀਵਾਲੀ।
ਗੁਰੂਆਂ ਦਾ ਤਿਉਹਾਰ ਦੀਵਾਲੀ।
ਪੁਸਤਕ ਵੀ ਇੱਕ ਦੀਵਾ ਹੁੰਦੀ।
ਦੀਵਾ ਦੇਖ ਰੂਹ ਖੀਵਾ ਹੁੰਦੀ।
ਤੁਸੀਂ ਵੀ ਦੀਵਾ ਬਣ ਜਾਓ ਬੱਚਿਓ।
ਦੀਵਾ ਬਣ ਚਾਨਣ ਫੈਲਾਓ ਬੱਚਿਓ। ਧੰਨਵਾਦ।
ਧੰਨਵਾਦ।
ਦੇਰ ਤੋਂ ਇੰਤਜ਼ਾਰ ਸੀ। ਮੈਂ ਚਾਹਾਂਗੀ ਕਿ ਖੜੇ ਹੋ ਕੇ ਸਾਰੇ ਭਰਪੂਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਵੀ ਕਰੀਏ ਤੇ ਇਹਨਾਂ ਨੂੰ ਜੀ ਆਇਆਂ ਵੀ ਆਖੀਏ। ਉਹਨਾਂ ਦੇ ਨਾਲ ਹਨ ਖਾਲਸਾ ਕਾਲਜ ਬੁਢਲਾਡਾ ਦੇ ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ ਜੀ, ਜੀ ਆਇਆਂ। ਉਹਨਾਂ ਦੇ ਨਾਲ ਡਾਕਟਰ ਰੇਖਾ, ਸਰਦਾਰ ਸੁਖਵਿੰਦਰ ਸਿੰਘ ਫੁੱਲ, ਧੀ ਪੰਜਾਬਣ ਮੰਚ ਦੇ ਡਾਇਰੈਕਟਰ ਸਰਦਾਰ ਹਰਜੀਤ ਸਿੰਘ ਢੀਂਗਰਾ, ਪ੍ਰੋਜੈਕਟ ਇੰਚਾਰਜ ਓਂਕਾਰ ਸਿੰਘ ਤੇਜੇ, ਪੰਜਾਬ ਭਵਨ ਜਲੰਧਰ ਦੇ ਇੰਚਾਰਜ ਮੈਡਮ ਪ੍ਰੀਤ ਹੀਰ ਜੀ, ਸਾਰਿਆਂ ਨੂੰ ਜੀ ਆਇਆਂ। ਗੁਰਿੰਦਰ ਕਾਂਗੜ ਜੀ ਮੀਡੀਆ ਇੰਚਾਰਜ, ਰਮਨੀਤ ਕੌਰ ਚਾਨੀ ਉਹਨਾਂ ਦੇ ਨਾਲ ਨੇ, ਜਿਹੜੇ ਕਿ ਮਾਨਸਾ ਤੋਂ ਨਵੀਆਂ ਕਲਮਾਂ ਨਵੀਂ ਉਡਾਨ ਦੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਆਪਣੀਆਂ ਆਪਣੀਆਂ ਜਿਹੜੀਆਂ ਸੀਟਾਂ ਨੇ ਉਹ ਲੈ ਲੈਣ। ਆਪ ਹੀ ਆਗਾਜ਼ ਬਖਸ਼ੀਂ, ਆਪ ਹੀ ਅੰਜਾਮ ਦੇਵੀਂ, ਭੁੱਲ ਜਾਵਾਂ ਮੈਂ ਖੁਦੀ ਨੂੰ, ਐ ਖੁਦਾ ਇਲਹਾਮ ਬਖਸ਼ੀਂ।
ਸ਼ੁਕਰੀਆ, ਮਿਹਰਬਾਨੀ। ਪੰਡਾਲ ਦੇ ਵਿੱਚ ਹਾਜ਼ਰ ਸਾਰੇ ਦੋਸਤਾਂ ਨੂੰ ਮੇਰੀ ਬੇਨਤੀ ਹੈ ਕਿ ਆਪੋ ਆਪਣੀਆਂ ਥਾਵਾਂ ਤੇ ਖੜੇ ਹੋਈਏ। ਸਾਰੇ ਸੰਗਤ ਨੂੰ ਮੇਰੀ ਬੇਨਤੀ ਹੈ ਕਿ ਸਿਰ ਢੱਕੀਏ, ਸ਼ਬਦ ਗਾਇਨ ਹੋਣਾ। ਦੂਸਰੀ ਮੇਰੀ ਬੇਨਤੀ ਹੈ ਕਿ ਸ਼ਬਦ ਗਾਇਨ ਦੀ ਸਮਾਪਤੀ ਮੌਕੇ ਕਿਸੇ ਵੀ ਵਿਦਿਆਰਥੀ ਨੇ ਤਾੜੀ ਨਹੀਂ ਮਾਰਨੀ। ਅਸੀਂ ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦੇਵਾਂਗੇ। ਸੰਗੀਤ ਵਿਭਾਗ ਦੇ ਵਿਦਿਆਰਥੀਆਂ ਨੂੰ ਮੇਰੀ ਬੇਨਤੀ ਹੈ, ਡਾਕਟਰ ਮਨਪ੍ਰੀਤ ਸਿੰਘ ਹੋਰਾਂ ਨੂੰ, ਕਿ ਸ਼ਬਦ ਗਾਇਨ ਸ਼ੁਰੂ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਹ ਸ਼ਿਵਾ, ਦੇਹ ਸ਼ਿਵਾ, ਦੇਹ ਸ਼ਿਵਾ, ਦੇਹ ਸ਼ਿਵਾ, ਬਰ ਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨਾ ਡਰੋ। ਦੇਹ ਸ਼ਿਵਾ, ਦੇਹ ਸ਼ਿਵਾ, ਦੇਹ ਸ਼ਿਵਾ, ਦੇਹ ਸ਼ਿਵਾ। ਨਾ ਡਰੋ ਅਰ ਸੋ ਜਬ ਜਾਏ ਲਰੋ। ਨਾ ਡਰੋ ਅਰ ਸੋ ਜਬ ਜਾਏ ਲਰੋ। ਨਿਸ਼ਚੈ ਕਰ ਆਪਣੀ ਜੀਤ ਕਰੋ। ਨਿਸ਼ਚੈ ਕਰ ਆਪਣੀ ਜੀਤ ਕਰੋ। ਅਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਕੋ ਉਚਰੋ। ਜਬ ਆਪ ਕੀ ਓਟ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੋ, ਅਤ ਹੀ ਰਣ ਮੈਂ ਤਬ ਜੂਝ ਮਰੋ, ਅਤ ਹੀ ਰਣ ਮੈਂ ਤਬ ਜੂਝ ਮਰੋ। ਦੇਹ ਸ਼ਿਵਾ, ਦੇਹ ਸ਼ਿਵਾ, ਦੇਹ ਸ਼ਿਵਾ, ਦੇਹ ਸ਼ਿਵਾ, ਬਰ ਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨਾ ਡਰੋ। ਦੇਹ ਸ਼ਿਵਾ, ਦੇਹ ਸ਼ਿਵਾ, ਦੇਹ ਸ਼ਿਵਾ, ਦੇਹ ਸ਼ਿਵਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਆਇਆਂ ਨੂੰ ਪੰਜਾਬ ਭਵਨ ਸਰੀ ਕੈਨੇਡਾ ਦੇ ਸੰਸਥਾਪਕ ਜਨਾਬ ਸੁੱਖੀ ਬਾਠ ਜੀ। ਮੈਂ ਕਹਾਂਗੀ ਕਿ ਇਹ ਉਹ ਸੰਘਣਾ ਬੋਹੜ ਨੇ ਜਿਹੜੇ ਪੂਰੇ ਸਮਾਜ ਨੂੰ ਬਹੁਤ ਹੀ ਠੰਡੀ ਖੁਸ਼ਬੂਦਾਰ ਜਿਹੜੀ ਹਵਾ ਨੇ ਉਹ ਦੇ ਰਹੇ ਨੇ ਤੇ ਨਾਲ ਹੀ ਬੜੀ ਵਾਰੀ ਦੇਖਦੇ ਹਾਂ ਕਿ ਜ਼ਰੂਰਤਮੰਦਾਂ ਦੇ ਮਸੀਹਾ ਬਣ ਕੇ ਉਹਨਾਂ ਦੀ ਸੇਵਾ ਨਜ਼ਰ ਕਰਦੇ ਆਉਂਦੇ ਨੇ ਤੇ ਕਦੇ ਧੀਆਂ ਦੇ ਬਾਬਲ ਬਣ ਕੇ ਉਹਨਾਂ ਦਾ ਵਿਆਹ ਕਰਦੇ ਨਜ਼ਰ ਆਉਂਦੇ ਨੇ। ਤੇ ਮੈਂ ਨਾਲ ਹੀ ਇਹਨਾਂ ਦੀ ਜਿਹੜੀ ਤੁਲਨਾ ਹੈ ਉਸ ਸੂਈ ਦੇ ਨਾਲ ਕਰਨਾ ਚਾਹਾਂਗੀ, ਜਿਹੜੀ ਕਿ ਸਮਾਜ ਦੇ ਸਾਰੇ ਰਿਸ਼ਤਿਆਂ ਨੂੰ ਆਪਸ ਵਿੱਚ ਜੋੜਦੀ ਹੀ ਹੈ। ਸੋ ਬਹੁਤ ਸਾਰੀਆਂ ਤਾੜੀਆਂ ਅੱਜ ਦੇ ਸਾਡੇ ਮੁੱਖ ਮਹਿਮਾਨ, ਬਹੁਤ ਹੀ ਪਾਕ ਪਵਿੱਤਰ ਰੱਬੀ ਰੂਹ ਜਨਾਬ ਸੁੱਖੀ ਬਾਠ ਜੀ ਦੇ ਲਈ।
ਉਹਨਾਂ ਦੇ ਨਾਲ ਹੀ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗੀ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ ਜੀ, ਜਿਨ੍ਹਾਂ ਨੇ ਅੱਜ ਇੱਥੇ ਬਹੁਤ ਹੀ ਖੂਬਸੂਰਤ ਜਿਹੜੇ ਇੰਤਜ਼ਾਮਾਤ ਨੇ ਕਰਵਾਏ ਨੇ, ਕਿਉਂਕਿ ਅਸੀਂ ਕੱਲ੍ਹ ਹੀ ਆ ਕੇ ਗਏ ਸੀਗੇ। ਸਰ ਦੀ ਜਿਹੜੀ ਗੈਰ ਮੌਜੂਦਗੀ ਹੈ, ਉਹ ਸਾਨੂੰ ਥੋੜ੍ਹੀ ਜਿਹੀ ਖਟਕੀ ਸੀ, ਪਰ ਡਾਕਟਰ ਰੇਖਾ ਨੇ ਇਹ ਸਾਰੀ ਜਿਹੜੀ ਉਹ ਪੂਰੀ ਕਰ ਦਿੱਤੀ। ਉਹਨਾਂ ਨੇ ਬੜੀ ਹੀ ਸੋਹਣੀ ਤਰ੍ਹਾਂ ਸਾਨੂੰ ਪੂਰੇ ਕਾਲਜ ਦਾ ਜਿਹੜਾ ਸੀ ਰਾਊਂਡ ਵੀ ਦਵਾਇਆ ਤੇ ਸਾਨੂੰ ਬਹੁਤ ਹੀ ਚੰਗਾ ਲੱਗਾ ਕਿ ਇਹਨਾਂ ਨੇ ਸਾਡੇ ਸਵੇਰੇ ਆਉਣ ਤੋਂ ਪਹਿਲਾਂ ਹੀ ਸਾਰੇ ਬੰਦੋਬਸਤ ਜਿਹੜੇ ਸੀ ਉਹ ਕੀਤੇ ਹੋਏ ਸਨ। ਸੋ ਬਹੁਤ ਬਹੁਤ ਸ਼ੁਕਰੀਆ ਮੈਮ। ਇਹਨਾਂ ਦੇ ਨਾਲ ਪ੍ਰੋਫੈਸਰ ਗੁਰਦੀਪ ਸਰ, ਉਹਨਾਂ ਨੇ ਵੀ ਜਿਹੜੇ ਹੈ ਇਹਨਾਂ ਸਾਰੇ ਇੰਤਜ਼ਾਮਾਤ ਦੇ ਵਿੱਚ ਸਾਡੀ ਬਹੁਤ ਹੀ ਮਦਦ ਕੀਤੀ ਹੈ। ਤੇ ਨਵੀਆਂ ਕਲਮਾਂ ਨਵੀਂ ਉਡਾਨ ਦੀ ਪੂਰੀ ਟੀਮ, ਉਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਸਵੇਰ ਦੇ 6 ਵਜੇ ਦੇ ਚੱਲੇ ਹੋਏ ਆ ਤੇ ਹੁਣ ਪਹੁੰਚੇ ਸੀਗੇ, ਕਾਫੀ ਲੰਬਾ ਸਫ਼ਰ ਜਿਹੜਾ ਤੈਅ ਕਰਕੇ ਆਏ ਨੇ। ਪ੍ਰੀਤ ਹੀਰ ਜੀ, ਜੀ ਆਇਆਂ ਜੀ। ਇਹਨਾਂ ਦੇ ਨਾਲ ਗੁਰਵਿੰਦਰ ਸਿੰਘ ਕਾਂਗੜ ਜੀ ਸਲਾਹਕਾਰ ਨੇ ਨਵੀਆਂ ਕਲਮਾਂ ਨਵੀਂ ਉਡਾਨ ਦੇ। ਓਂਕਾਰ ਸਿੰਘ ਤੇਜੇ ਪ੍ਰੋਜੈਕਟ ਇੰਚਾਰਜ, ਜੀ ਆਇਆਂ ਸਰ। ਜਸਵਿੰਦਰ ਪੰਜਾਬੀ ਜੀ, ਜਿਹੜੇ ਕਿ ਕਿਤਾਬਾਂ ਨਾਲ ਦੀ ਨਾਲ ਜਦੋਂ ਕਹੀਦਾ ਹੈਗਾ, ਨਾਲ ਦੀ ਨਾਲ ਹੀ ਇਹਨਾਂ ਕੋਲ ਰਚਨਾਵਾਂ ਪਹੁੰਚਦੀਆਂ ਨੇ ਤੇ ਸ਼ੁਰੂ ਕਰ ਦਿੰਦੇ ਨੇ ਆਪਣਾ ਜਿਹੜਾ ਅਗਲਾ ਪੜਾਅ, ਅਗਲਾ ਜ਼ਿਲ੍ਹਾ। ਸੋ ਇਹਨਾਂ ਨੂੰ ਵੀ ਵਾਕਈ ਹੀ ਦਿਲੋਂ ਧੰਨਵਾਦ ਹੈ, ਦਿਨ ਰਾਤ ਲੱਗੇ ਰਹਿੰਦੇ ਨੇ ਇਹਨਾਂ ਕੰਮਾਂ ਤੇ। ਬਲਰਾਜ ਗੋਨੇਆਣਾ ਜੀ ਪਹੁੰਚੇ ਨੇ, ਸਿੱਧੂ ਸਾਹਿਬ ਪਹੁੰਚੇ ਨੇ, ਜੀ ਆਇਆਂ ਨੂੰ ਸਰ ਬਠਿੰਡਾ ਤੋਂ, ਜਿਹੜੇ ਕਿ ਸਲਾਹਕਾਰ ਨੇ। ਤੇ ਇਸ ਦੇ ਨਾਲ ਹੀ ਮੈਂ ਧੀ ਪੰਜਾਬਣ ਮੰਚ ਦੇ ਸਾਰੇ ਮੈਂਬਰ ਸਾਹਿਬਾਨ ਦਾ ਵੀ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਇਸ ਪੂਰੇ ਸਮਾਗਮ ਨੂੰ ਉਲੀਕਣ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਹੈ। ਸਭ ਤੋਂ ਪਹਿਲਾਂ ਧੀ ਪੰਜਾਬਣ ਮੰਚ ਦੇ ਡਾਇਰੈਕਟਰ ਸਰਦਾਰ ਹਰਜੀਤ ਸਿੰਘ ਢੀਂਗਰਾ ਜੀ, ਢੀਂਗਰਾ ਜੋੜੀ ਕਹਾਂਗੀ, ਮੈਡਮ ਕੁਲਵਿੰਦਰ ਕੌਰ ਢੀਂਗਰਾ ਜੀ, ਜੀ ਬਹੁਤ ਬਹੁਤ ਸ਼ੁਕਰੀਆ। ਧੀ ਪੰਜਾਬਣ ਮੰਚ ਦੇ ਪ੍ਰਧਾਨ ਮੈਡਮ ਰਾਜਦੀਪ ਕੌਰ ਬਰਾੜ ਜੀ, ਬਹੁਤ ਸ਼ੁਕਰੀਆ। ਇਹਨਾਂ ਦੇ ਨਾਲ ਹੀ ਢੀਂਡਸਾ ਮੈਮ ਅੱਜ ਸਵੇਰ ਪਟਿਆਲੇ ਤੋਂ ਚੱਲੇ ਹੋਏ ਆ, ਜੀ ਆਇਆਂ ਨੂੰ ਮੈਮ। ਸੋ ਰਮਨੀਤ ਕੌਰ ਚਾਨੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮਾਨਸਾ ਜ਼ਿਲ੍ਹੇ ਦੀਆਂ ਤਕਰੀਬਨ 86 ਦੇ ਕਰੀਬ ਰਚਨਾਵਾਂ ਨੇ ਬਾਲ ਸਾਹਿਤਕਾਰਾਂ ਦੀਆਂ, ਉਹਨਾਂ ਨੂੰ ਇਸ ਕਿਤਾਬ ਦੇ ਵਿੱਚ ਸੰਜੋਇਆ ਹੈ ਬਹੁਤ ਖੂਬਸੂਰਤੀ ਦੇ ਨਾਲ, ਦਿਨ ਰਾਤ ਇੱਕ ਕਰਕੇ। ਔਰ ਉਹਨਾਂ ਬਾਲ ਸਾਹਿਤਕਾਰਾਂ ਨੂੰ ਵੀ ਅੱਜ ਬਹੁਤ ਸਾਰੀਆਂ ਮੁਬਾਰਕਾਂ, ਉਹਨਾਂ ਨੂੰ ਜੀ ਆਇਆਂ, ਉਹਨਾਂ ਦੇ ਗਾਈਡ ਅਧਿਆਪਕਾਂ ਨੂੰ, ਉਹਨਾਂ ਦੇ ਮਾਪੇ ਸਾਹਿਬਾਨ ਨੂੰ ਬਹੁਤ ਸਾਰੀਆਂ ਮੁਬਾਰਕਾਂ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ, ਇਹਨਾਂ ਨੰਨ੍ਹੇ ਮੁੰਨੇ ਬੱਚਿਆਂ ਨੂੰ ਲਿਖਣ ਦੇ ਲਈ ਪ੍ਰੇਰਿਆ ਤੇ ਨਾਲ ਹੀ ਉਹਨਾਂ ਨੂੰ ਜਿਹੜਾ ਹੈ ਹੌਸਲਾ ਵੀ ਦਿੱਤਾ ਕਿ ਕਿਸ ਤਰ੍ਹਾਂ ਜਿਹੜਾ ਹੈ ਉਹ ਉਹਨਾਂ ਨੇ ਅੱਗੇ ਵਧਣਾ ਹੈ। ਤੇ ਮੈਂ ਨਾਲ ਹੀ ਇਹਨਾਂ ਬੱਚਿਆਂ ਦੇ ਲਈ ਸ਼ੁਭ ਇੱਛਾਵਾਂ ਪੰਜਾਬ ਭਵਨ ਸਰੀ ਕੈਨੇਡਾ ਦੇ ਵੱਲੋਂ, ਮੈਨੂੰ ਉਮੀਦ ਹੈ ਕਿ ਇਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਇੱਕ ਦਿਨ ਭਾਈ ਵੀਰ ਸਿੰਘ ਜੀ ਬਣਨਗੇ, ਕੋਈ ਪ੍ਰੋਫੈਸਰ ਮੋਹਨ ਸਿੰਘ ਬਣੇਗਾ, ਕੋਈ ਅੰਮ੍ਰਿਤਾ ਪ੍ਰੀਤਮ ਬਣਨਗੇ ਤੇ ਕੋਈ ਸੁਖਿੰਦਰ ਅੰਮ੍ਰਿਤ ਬਣ ਕੇ ਜ਼ਰੂਰ ਨਿਕਲਣਗੇ। ਸੋ ਤੁਹਾਡੇ ਲਈ ਬੇਟਾ ਬਹੁਤ ਸਾਰੀਆਂ ਦੁਆਵਾਂ, ਇਹਨਾਂ ਬਾਲ ਸਾਹਿਤਕਾਰਾਂ ਦੇ ਲਈ ਬਹੁਤ ਸਾਰਾ ਪਿਆਰ।
ਸੋ ਇਸ ਤੋਂ ਇਲਾਵਾ ਮੈਂ ਦੇਖ ਰਹੀ ਹਾਂ ਕਿ ਸਾਡੇ ਦਰਮਿਆਨ ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤਾਂ ਨੇ, ਉਹ ਵੀ ਮੌਜੂਦ ਨੇ। ਭਾਸ਼ਾ ਅਫਸਰ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹਨਾਂ ਨੂੰ ਵੀ ਮੈਂ ਜੀ ਆਇਆਂ ਆਖਾਂਗੀ।
ਹਾਂਜੀ।
ਇਸ ਦੇ ਨਾਲ ਹੀ ਮਾਨਸਾ ਦੀ ਟੀਮ ਸਾਰੀ ਇੱਥੇ ਮੌਜੂਦ ਹੈ, ਜਿਸ ਵਿੱਚ ਰਮਨੀਤ ਕੌਰ ਚਾਨੀ ਜਿਹੜੇ ਨੇ ਮੁੱਖ ਸੰਪਾਦਕ ਨੇ ਨਵੀਆਂ ਕਲਮਾਂ ਨਵੀਂ ਉਡਾਨ ਭਾਗ 13 ਦੇ, ਜ਼ਿਲ੍ਹਾ ਮਾਨਸਾ ਤੋਂ ਗੁਰਦਾਸ ਸੇਖੋਂ ਜੀ, ਰੁਪਿੰਦਰ ਕੌਰ ਜੀ, ਜਸਵੀਰ ਸਿੰਘ ਵਿਰਦੀ ਜੀ ਤੇ ਨਰਿੰਦਰ ਕੌਰ ਜੀ।
ਬਾਹਰ ਆ ਵੀਰੇ ਕਿਤੇ ਬਿਜ਼ੀ।
ਇਹ ਪੂਰੀ ਟੀਮ ਨੂੰ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਅੱਜ ਇਹਨਾਂ ਦੀ ਜਿਹੜੀ ਕਿਤਾਬ ਹੈ ਉਹ ਲੋਕ ਅਰਪਣ ਹੋਣ ਜਾ ਰਹੀ ਹੈ। ਸੋ ਇਸ ਤੋਂ ਪਹਿਲਾਂ ਕਿ ਆਪਾਂ ਅਗਲੇ ਪੜਾਅ ਦੇ ਵੱਲ ਵਧੀਏ, ਮੈਂ ਬੇਨਤੀ ਕਰਾਂਗੀ ਇਸ ਸਮਾਗਮ ਲਈ ਸਹਿਯੋਗੀ ਧਿਰ ਧੀ ਪੰਜਾਬਣ ਮੰਚ ਸੰਗਰੂਰ ਦੇ ਡਾਇਰੈਕਟਰ ਸਰਦਾਰ ਹਰਜੀਤ ਸਿੰਘ ਢੀਂਗਰਾ ਜੀ ਕਿ ਉਹ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਣ, ਉਹਨਾਂ ਦਾ ਸਵਾਗਤ ਕਰਨ। ਬਹੁਤ ਸਾਰੀਆਂ ਤਾੜੀਆਂ ਦੇ ਨਾਲ ਸਵਾਗਤ ਸਰਦਾਰ ਹਰਜੀਤ ਸਿੰਘ ਢੀਂਗਰਾ ਜੀ।
ਅੱਜ ਦੇ ਇਸ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਵਿੱਚ ਬੜੀ ਖੂਬਸੂਰਤ ਸ਼ਖਸੀਅਤ, ਜੋ ਕਿ ਤੁਹਾਡੇ ਲਈ ਕੈਨੇਡਾ ਤੋਂ ਚੱਲ ਕੇ ਆਏ, ਆਪਣੇ ਇੰਨੇ ਵੱਡੇ ਕਾਰੋਬਾਰ ਚੋਂ ਤੁਹਾਡੇ ਲਈ ਟਾਈਮ ਕੱਢ ਕੇ ਆਏ, ਬੱਚਿਆਂ ਦੇ ਹਰਮਨ ਪਿਆਰੇ, ਸਾਡੇ ਸਾਰਿਆਂ ਦੇ ਬੜੇ ਸਤਿਕਾਰਤ ਸ੍ਰੀ ਸੁੱਖੀ ਬਾਠ ਜੀ ਇਸ ਦਰਮਿਆਨ ਪਹੁੰਚੇ ਨੇ ਸਾਡੇ ਪ੍ਰੋਗਰਾਮ ਵਿੱਚ। ਜੀ ਆਇਆਂ ਆਖਦਾ ਮੈਂ। ਨਾਲ ਹੀ ਸੁਖਵਿੰਦਰ ਸਿੰਘ ਫੁੱਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦਾ ਇੰਨੀ ਮਿਹਨਤ ਸਦਕਾ ਇਹ ਪ੍ਰੋਗਰਾਮ ਅੱਜ ਅਸੀਂ ਪ੍ਰੋਗਰਾਮ ਦਾ ਮਾਣ ਮਾਣ ਰਹੇ ਹਾਂ। ਨਾਲ ਹੀ ਪ੍ਰੀਤ ਹੀਰ ਜੀ ਪਹੁੰਚੇ ਨੇ, ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ ਜੀ ਦਾ, ਜਿਨ੍ਹਾਂ ਦੇ ਸਦਕਾ ਅਸੀਂ ਅੱਜ ਇੱਥੇ ਇਸ ਖੂਬਸੂਰਤ ਪ੍ਰੋਗਰਾਮ ਦਾ ਹਿੱਸਾ ਵੀ ਬਣੇ ਹਾਂ ਤੇ ਬੜਾ ਮਾਣ ਹੈ ਕਿ ਇਹਨਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਇੱਥੇ ਸਾਡੇ ਹਰ ਸਹਿਯੋਗ ਦਿੱਤਾ ਤੇ ਅੱਗੇ ਵੀ ਆਸ ਕਰਦੇ ਹਾਂ ਕਿ ਸਾਡੇ ਕਿਸੇ ਵੀ ਪ੍ਰੋਗਰਾਮ ਲਈ ਇਹ ਜ਼ਰੂਰ ਸਾਨੂੰ ਸਾਥ ਦਿੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਨਰਿੰਦਰ ਸਿੰਘ ਜੀ ਦਾ। ਨਾਲ ਹੀ ਮੈਡਮ ਬਰਾੜ, ਸਾਡੇ ਧੀ ਪੰਜਾਬਣ ਮੰਚ ਦੇ ਪ੍ਰਧਾਨ ਆਏ ਨੇ, ਜੀ ਆਇਆਂ ਨੂੰ। ਸਾਡੀ ਸਾਰੀ ਧੀ ਪੰਜਾਬਣ ਮੰਚ ਦੀ ਟੀਮ ਦਾ ਵੀ ਸਵਾਗਤ ਹੈ। ਸ਼੍ਰੀ ਓਂਕਾਰ ਸਿੰਘ ਜੀ ਤੇਜੇ, ਜੋ ਕਿ ਪ੍ਰੋਜੈਕਟ ਨੂੰ ਬੜੀ ਅੱਗੇ ਲੈ ਕੇ ਜਾ ਰਹੇ ਨੇ, ਬਹੁਤ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ।
ਕਾਂਗੜ ਸਾਹਿਬ ਗੁਰਵਿੰਦਰ ਸਿੰਘ ਜੀ, ਰਮਨੀਤ ਚਾਨੀ, ਬਲਵਿੰਦਰ ਸਿੰਘ ਧਾਲੀਵਾਲ ਜਿਹੜੇ ਜ਼ਿਲ੍ਹਾ ਇੰਚਾਰਜ ਰੋਜ਼ਾਨਾ ਅਜੀਤ ਦੇ ਮਾਨਸਾ ਤੋਂ ਨੇ, ਉਹਨਾਂ ਦਾ ਵੀ ਇੱਥੇ ਜੀ ਆਇਆਂ ਆਖਦੇ ਹਾਂ। ਜ਼ਿਲ੍ਹਾ ਭਾਸ਼ਾ ਅਫਸਰ ਵੀ ਇੱਥੇ ਤਜਿੰਦਰ ਕੌਰ ਜੀ ਪਹੁੰਚੇ ਨੇ, ਉਹਨਾਂ ਦੇ ਵੀ ਇੱਥੇ ਬਹੁਤ ਜੀ ਆਇਆਂ ਨੂੰ। ਤੇ ਸਾਰੇ ਬੱਚਿਆਂ ਨੂੰ ਮੁਬਾਰਕਬਾਦ ਦੇਣਾ ਜਿਨ੍ਹਾਂ ਨੇ ਇਸ ਕਿਤਾਬ ਦਾ ਹਿੱਸਾ ਬਣੇ ਹਨ ਤੇ ਉਹਨਾਂ ਨੇ ਛੋਟੇ ਛੋਟੇ ਲੇਖ, ਆਪਣੀਆਂ ਕਵਿਤਾਵਾਂ ਲਿਖ ਕੇ ਤੇ ਸਾਰਿਆਂ ਦਾ ਮਨ ਮੋਹਿਆ ਹੈ। ਤੇ ਬਾਠ ਸਾਹਿਬ ਦਾ ਵੀ ਬਹੁਤ ਵਧੀਆ ਉਪਰਾਲਾ ਹੈ ਕਿ ਸਾਰੇ ਬੱਚਿਆਂ ਨੂੰ ਇਹ ਉਤਸ਼ਾਹ ਦੇ ਕੇ ਪੰਜਾਬ ਵਿੱਚ ਇੱਕ ਵੱਡੀ ਲਹਿਰ ਲੈ ਕੇ ਆਏ ਨੇ। ਕੁਝ ਦਿਨ, 2-3 ਦਿਨ ਪਹਿਲਾਂ ਹੀ ਫੁੱਲ ਸਾਹਿਬ ਨੇ ਇੱਕ ਪੋਸਟ ਪਾਈ ਸੀ ਕਿ ਜੇ ਤੁਸੀਂ ਬੱਚਿਆਂ ਨੂੰ ਗੈਂਗਸਟਰ ਤੇ ਨਸ਼ੇੜੀ ਨਹੀਂ ਬਣਾਉਣਾ ਚਾਹੁੰਦੇ ਤਾਂ ਉਹਨਾਂ ਨੂੰ ਕਿਤਾਬਾਂ ਨਾਲ ਜੋੜੋ। ਇਹ ਵੱਡਾ ਉਪਰਾਲਾ ਨਸ਼ਿਆਂ ਤੋਂ ਦੂਰ ਕਰਨ ਦਾ ਅਤੇ ਬੱਚਿਆਂ ਨੂੰ ਸਹੀ ਰਸਤੇ ਪਾਉਣ ਦਾ ਉਪਰਾਲਾ ਇਹ ਬਾਠ ਸਾਹਿਬ ਨੇ ਚੱਕਿਆ ਹੈ ਤੇ ਇਹਨਾਂ ਲਈ ਇਹਨਾਂ ਨੂੰ ਮੁਬਾਰਕਬਾਦ ਦੇਣਾ। ਤੇ ਸਾਰੇ ਜਿੱਥੇ ਇੱਥੇ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਸਾਰੇ ਸਕੂਲ ਸਟਾਫ ਦਾ ਵੀ ਇੱਥੇ ਮੈਂ ਧੰਨਵਾਦ ਕਰਦਾ, ਸਾਰੇ ਬੱਚਿਆਂ ਨੂੰ ਜੀ ਆਇਆਂ ਆਖਦਾ ਤੇ ਜਿਹੜੇ ਪੇਰੈਂਟਸ ਆਏ ਨੇ ਉਹਨਾਂ ਦਾ ਵੀ ਜੀ ਆਇਆਂ। ਸਭ ਦਾ ਇੱਥੇ ਪਹੁੰਚਣ ਤੇ ਧੰਨਵਾਦ, ਜੀ ਆਇਆਂ ਨੂੰ, thank you.